A B P Sanjha, ਤੁਹਾਨੂੰ ਰੱਖੇ ਅੱਗੇ।
Green Fablet ਯਾਨੀ ਕਿ ਕਿਸਾਨਾਂ ਦਾ ਟੈਬਲੇਟ। ਇਸ ਵਿੱਚ ਕੈਮਰਾ ਵੀ ਹੈ, ਹੈੱਡਫੋਨ ਵੀ ਲੱਗ ਜਾਂਦੇ ਨੇ ਅਤੇ ਯੰਤਰ ਕੰਪਿਊਟਰ ਨਾਲ ਵੀ ਅਟੈਚ ਹੋ ਜਾਂਦਾ ਹੈ। ਛੋਟੇ ਦਿਖਣ ਵਾਲੇ ਇਸ ਯੰਤਰ ਦੇ ਕਿਸਾਨਾਂ ਨੂੰ ਵੱਡੇ ਫਾਇਦੇ ਨੇ। ਕਿਸਾਨ ਖੇਤੀ ਖਰਚੇ ਬਚਾਉਣ ਅਤੇ ਆਪਣੀ ਉਪਜ ਦਾ ਵੱਧ ਭਾਅ ਲੈਣ ਲਈ ਮੰਡੀਆਂ ਨਾਲ ਇਸ ਟੈਬਲੇਟ ਰਾਹੀਂ ਜੁੜ ਸਕਦੇ ਨੇ। ਫਸਲਾਂ ਨੂੰ ਹਰਿਆ ਭਰਿਆ ਰੱਖਣ ਦੀ ਜਾਣਕਾਰੀ ਦੇਣ ਵਾਲੇ ਇਸ ਫੈਬਲੇਟ ਵਿੱਚ ਪੈਂਦਾ ਹੈ ਗ੍ਰੀਨ ਸਿਮ, ਜਿਸ ਨਾਲ ਕਿਸਾਨ ਨੂੰ ਮੌਸਮ ਅਤੇ ਫਸਲਾਂ ਦੀਆਂ ਬਿਮਾਰੀਆਂ ਤੋਂ ਉਪਾਅ ਸੰਬੰਧੀ ਮੁਫਤ ਵਿੱਚ ਐਸਐਮਐਸ ਅਤੇ ਵੌਇਸ ਐਸਐਮਐਸ ਸੇਵਾ ਮਿਲਦੀ ਹੈ। ਖੇਤੀ ਉਤਪਾਦਨ ਕਿਵੇਂ ਵਧਾਉਣਾ ਹੈ ਅਤੇ ਮੰਡੀਆਂ ਦੇ ਭਾਅ ਕਿੰਨੇ ਨੇ, ਇਹ ਸਭ ਵੀ ਇਹ ਫੈਬਲੇਟ ਦੱਸੇਗੀ ਅਤੇ ਸਾਰੀ ਲਾਹੇਵੰਦ ਜਾਣਕਾਰੀ ਖੇਤਰੀ ਭਾਸ਼ਾ ਵਿੱਚ ਮਿਲੇਗੀ। ਸਤਾਰਾਂ ਹਜ਼ਾਰ ਦੀ ਕੀਮਤ ਵਾਲੇ ਇਸ ਯੰਤਰ ਦੀ ਵਰਤੋਂ ਅਨਪੜ੍ਹ ਕਿਸਾਨ ਵੀ ਕਰ ਸਕਦਾ ਹੈ। ਇਕਰਿਸਟ ਯਾਨੀ ਕਿ The International Crops Research Institute for the Semi-Arid Tropics ਨੇ ਘੱਟ ਜ਼ਮੀਨਾਂ ਵਾਲੇ ਕਿਸਾਨਾਂ ਲਈ ਇਹ ਫੈਬਲੇਟ ਬਣਾਇਆ ਹੈ। ਇਸ ਫੈਬਲੇਟ ਦੀ ਖਾਸੀਅਤ ਇਹ ਵੀ ਹੈ ਕਿ ਇਹ ਪਾਣੀ ਲੱਗਣ ਅਤੇ ਮਿੱਟੀ ਧੂੜ ਨਾਲ ਵੀ ਖਰਾਬ ਨਹੀਂ ਹੁੰਦਾ। ਇੰਨਾ ਹੀ ਨਹੀਂ, ਇਹ ਫੈਬਲੇਟ ਥੱਲੇ ਡਿੱਗਣ ਨਾਲ ਵੀ ਟੁੱਟਦਾ ਨਹੀਂ। ਇਹ ਵੀਹ ਤੋਂ ਸੱਠ ਸੈਂਟੀਗ੍ਰੇਡ ਤਾਪਮਾਨ ਝੱਲ ਸਕਦੀ ਹੈ। ਆਂਧਰਾ ਪ੍ਰਦੇਸ਼, ਕਰਨਾਟਕਾ ਅਤੇ ਤੇਲੰਗਾਨਾ ਦੇ ਕਰੀਬ ਇੱਕ ਸੌ ਇਕਹੱਤਰ ਪਿੰਡਾਂ ਦੇ ਚਾਲੀ ਹਜ਼ਾਰ ਕਿਸਾਨਾਂ ਨੇ ਪ੍ਰਯੋਗ ਦੇ ਤੌਰ ਤੇ ਇਸ ਦੀ ਵਰਤੋਂ ਕੀਤੀ ਹੈ ਅਤੇ ਕਾਫੀ ਚੰਗਾ ਹੁੰਗਾਰਾ ਮਿਲਿਆ। ਹੁਣ ਇਸ ਫੈਬਲੇਟ ਦੀਆਂ ਖੂਬੀਆਂ ਜਾਣਨ ਤੋਂ ਬਾਅਦ ਇੰਤਜ਼ਾਰ ਰਹੇਗਾ ਕਿ ਆਖਰ ਇਹ ਚਮਤਕਾਰੀ ਯੰਤਰ ਪੰਜਾਬ ਦੇ ਕਿਸਾਨਾਂ ਦੇ ਹੱਥ ਵਿੱਚ ਕਦੋਂ ਵਿਖੇਗਾ।
A B P Sanjha, ਤੁਹਾਨੂੰ ਰੱਖੇ ਅੱਗੇ।